ਬਰਨਾਲਾ ਦੇ ਬਠਿੰਡਾ ਬਾਈਪਾਸ ਤੇ ਤਿੰਨ ਕੋਣੀ ਦੇ ਨਜ਼ਦੀਕ ਇੱਕ ਨਵੇਂ ਬਣ ਰਹੇ ਹੋਟਲ ਦੀ ਇਮਾਰਤ ਵਿੱਚ ਹੋਟਲ ਦੇ ਸਮਾਨ ਦੀ ਰਾਖੀ ਲਈ ਰੱਖੇ ਚੌਕੀਦਾਰ ਦਾ ਭੇਦ ਭਰੇ ਹਾਲਾਤਾਂ ਵਿੱਚ ਕਤਲ ਹੋਣ ਦੀ ਖਬਰ ਹੈ। ਬੀਤੀ ਰਾਤ ਕਤਲ ਹੋਏ ਵਿਅਕਤੀ ਦੀ ਪਹਿਚਾਣ ਮਹਿੰਦਰ ਸਿੰਘ ਦੇ ਰੂਪ 'ਚ ਹੋਈ, ਜੋ ਮੂਲ ਰੂਪ ਵਿੱਚ ਹਰਿਆਣਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਕਤਲ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪੁੱਜੇ ਬਰਨਾਲਾ ਦੇ ਡੀਐਸਪੀ ਸਤਵੀਰ ਸਿੰਘ ਬੈਂਸ, ਸੀਆਈਏ ਦੇ ਇੰਚਾਰਜ ਬਲਜੀਤ ਸਿੰਘ ਅਤੇ ਥਾਣਾ ਸਿਟੀ ਦੋ ਦੇ ਮੁੱਖ ਅਫਸਰ ਨਿਰਮਲਜੀਤ ਸਿੰਘ ਦੀ ਅਗਵਾਈ ਹੇਠ ਪੁਲਿਸ ਪਾਰਟੀ ਨੇ ਮੌਕਾ ਏ ਵਾਰਦਾਤ ਦਾ ਮੁਆਇਨਾ ਕੀਤਾ ਅਤੇ ਅਗਲੇਰੀ ਕਾਰਵਾਈ ਸ਼ੁਰੂ ਕੀਤੀ। ਭੇਦ ਭਰੇ ਹਾਲਾਤਾਂ 'ਚ ਹੋਏ ਇਸ ਕਤਲ ਸੰਬੰਧੀ ਹੋਟਲ ਦੇ ਮਾਲਕ ਸੰਦੀਪ ਗਿੱਲ ਅਤੇ ਡੀਐਸਪੀ ਬਰਨਾਲਾ ਨੇ ਦੱਸਿਆ।
ਮੇਰਾ ਸੰਦੀਪ ਗਿੱਲ ਨਾਮ ਹੈ ਜੀ। ਮੈਂ ਸੰਗਰੂਰ ਦੇ ਬਨਾਰਸੀ ਪਿੰਡ ਦਾ ਰਹਿਣ ਵਾਲਾ ਜੀ ਅਤੇ ਇੱਥੇ ਅਸੀਂ ਹੋਟਲ ਬਣਾ ਰਹੇ ਸੀਗੇ ਜੀ। ਇਹ ਇੱਥੇ ਅਸੀਂ ਐਜ ਏ ਸਿਕਿਉਰਿਟੀ ਗਾਰਡ ਰੱਖਿਆ ਹੋਇਆ ਸੀਗਾ, ਜੋ ਕਿ ਰਿਸ਼ਤੇ ਵਿੱਚ ਮੇਰਾ ਸਕਾ ਮਾਮਾ ਲੱਗਦਾ ਸੀ ਜੀ। ਇਹ ਸਾਡਾ ਬਠਿੰਡਾ ਸੰਗਰੂਰ ਹਾਈਵੇ 'ਤੇ ਬਣਾ ਰਹੇ ਹਾਂ ਅਸੀਂ ਨਵੀਂ ਬਿਲਡਿੰਗ, ਕੰਮ ਚੱਲ ਰਿਹਾ ਜੀ, ਅਤੇ ਰਾਤ ਇਹਨਾਂ ਦਾ ਕਿਸੇ ਨੇ ਕਤਲ ਕਰ ਦਿੱਤਾ ਜੀ। ਇਹ ਹੁਣ ਪੁਲਿਸ ਆਈ ਹੋਈ ਹੈ ਜੀ, ਜਾਂਚ ਕਰ ਰਹੀ ਹੈ ਅਤੇ ਦੇਖੋ ਹੁਣ ਅੱਗੇ ਜਿਹੜੇ ਵੀ ਕਾਤਲ ਨੇ ਉਹ ਸਾਹਮਣੇ ਆ ਜਾਣਗੇ ਵੀ ਕੌਣ ਹੈ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਜੀ।
ਅੱਜ ਅਰਲੀ ਮਾਰਨਿੰਗ ਸਾਨੂੰ ਸਾਡੇ ਬਰਨਾਲਾ ਪੁਲਿਸ ਦੇ ਕੰਟਰੋਲ ਰੂਮ 'ਤੇ ਇਨਫੋਰਮੇਸ਼ਨ ਆਈ ਸੀ ਕਿ ਜਿਹੜਾ ਸੰਗਰੂਰ ਬਠਿੰਡਾ ਹਾਈਵੇ ਦੇ ਉੱਤੇ ਜੀ ਮੋਲ ਦੇ ਨੇੜੇ ਆਪਣੇ ਇੱਕ ਇੱਥੇ ਹੋਟਲ ਬਣ ਰਿਹਾ, ਉਸ ਹੋਟਲ ਦੇ ਵਿੱਚ ਇੱਕ ਜਿਹੜਾ ਕਤਲ ਦੀ ਘਟਨਾ ਜਿਹੜੀ ਹੈ ਹੋਈ ਹੈ। ਉੱਥੇ ਆ ਕੇ ਅਸੀਂ ਮੌਕੇ 'ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਹੋਟਲ ਹੈ ਸੰਦੀਪ ਸਿੰਘ ਵਾਸੀ ਹਮੀਰਗੜ੍ਹ ਜ਼ਿਲ੍ਹਾ ਵਾਸੀ ਬਨਾਰਸੀ ਜ਼ਿਲ੍ਹਾ ਸੰਗਰੂਰ, ਇਹਨਾਂ ਵੱਲੋਂ ਇਹ ਨਵਾਂ ਹੋਟਲ ਇੱਥੇ ਬਣਾਇਆ ਜਾ ਰਿਹਾ ਅਤੇ ਇਹਨਾਂ ਦੇ ਮਾਮਾ ਜੀ ਮਹਿੰਦਰ ਸਿੰਘ ਵਾਸੀ ਹਮੀਰਗੜ੍ਹ, ਜੋ ਹਰਿਆਣਾ ਵਿੱਚ ਪੈਂਦਾ ਜੀਂਦ ਜ਼ਿਲ੍ਹਾ ਵਿੱਚ, ਉਹ ਇੱਥੇ ਪਿਛਲੇ ਇੱਕ ਦੋ ਮਹੀਨਿਆਂ ਤੋਂ ਰਹਿ ਰਹੇ ਸੀ ਅਤੇ ਇਹਨਾਂ ਦਾ ਜਿਹੜਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ ਅਤੇ ਰਾਤ ਨੂੰ ਜਿਹੜਾ ਉਹ ਦੇਖਭਾਲ ਸਮਾਨ ਦੀ ਅਤੇ ਹੋਟਲ ਦੀ ਕਰ ਰਹੇ ਸੀਗੇ। ਅਤੇ ਜਦੋਂ ਅੱਜ ਸਵੇਰੇ ਜਿਹੜੀ ਇਹਨਾਂ ਦੀ ਜਿਹੜੇ ਮਿਸਤਰੀ ਅਤੇ ਲੇਬਰ ਸੀ ਉਹਨਾਂ ਨੇ ਆ ਕੇ ਦੇਖਿਆ ਤਾਂ ਜਿਹੜੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਮਹਿੰਦਰ ਸਿੰਘ ਦੀ ਉਹਨਾਂ ਦੇ ਪਈ ਸੀ ਮੰਜੇ ਦੇ ਉੱਤੇ ਅਤੇ ਉਹਨਾਂ ਦੇ ਫੇਸ ਦੇ ਉੱਤੇ ਕਾਫੀ ਜਿਹੜੀਆਂ ਸੱਟਾਂ ਲੱਗੀਆਂ ਨੇ ਬਲੰਟ ਵੈਪਨ ਦੀਆਂ, ਖੂਨ ਦੇ ਹੈਗੇ ਨੇ ਨਿਸ਼ਾਨ। ਅਤੇ ਮੌਕੇ 'ਤੇ ਪਹੁੰਚ ਕੇ ਅਸੀਂ ਵੱਖ-ਵੱਖ ਟੀਮਾਂ ਬਣਾਤੀਆਂ ਗਈਆਂ ਨੇ, ਫੋਰੈਂਸਿਕ ਟੀਮਾਂ ਆ ਗਈਆਂ ਨੇ, ਜਿਹੜਾ ਕਿ ਮੌਕੇ ਦੇ ਉੱਤੋਂ ਸਾਰਾ ਮੁਲਾਜ਼ਾ ਮੌਕਾ ਕਰਕੇ ਜਿਹੜੇ ਵੀ ਫਿੰਗਰ ਪ੍ਰਿੰਟਸ ਵਗੈਰਾ ਅਤੇ ਹੋਰ ਜਿਹੜੇ ਸਬੂਤ ਨੇ ਉਹ ਕਲੈਕਟ ਕੀਤੇ ਜਾ ਰਹੇ ਨੇ ਅਤੇ ਸੰਦੀਪ ਸਿੰਘ ਦਾ ਬਿਆਨ ਲਿਖ ਕੇ ਅਸੀਂ ਜਿਹੜਾ ਐਫ ਆਈ ਆਰ ਦਰਜ ਕਰ ਰਹੇ ਹਾਂ ਥਾਣਾ ਸਿਟੀ ਟੂ ਦੇ ਵਿੱਚ। ਅਤੇ ਸਾਡੇ ਐਸ ਐਸ ਪੀ ਸਾਹਿਬ ਦੇ ਹੁਕਮਾਂ ਦੇ ਨਾਲ ਡੀ ਐਸ ਪੀ ਡੀ ਸਾਹਿਬ ਅਤੇ ਸੀ ਆਈ ਏ ਦੀ ਟੀਮ ਵੀ ਜਿਹੜੀ ਹੈ ਪਹੁੰਚ ਗਈ ਹੈ ਮੌਕੇ 'ਤੇ। ਹਰ ਤਰ੍ਹਾਂ ਦੇ ਜਿਹੜੇ ਤਕਨੀਕੀ ਪਹਿਲੂਆਂ ਨੂੰ ਅਤੇ ਫੋਰੈਂਸਿਕ ਦੇ ਜਿਹੜੇ ਪਹਿਲੂਆਂ ਨੂੰ ਵਾਚ ਕੇ ਇਸ ਮੁਕੱਦਮੇ ਨੂੰ ਜਲਦੀ ਤੋਂ ਜਲਦੀ ਜਿਹੜਾ ਟਰੇਸ ਕੀਤਾ ਜਾਵੇਗਾ।